ਵਾਹਿਗੁਰੂ ਸੱਚਾ ਪਾਤਸ਼ਾਹ। ਇਹ ਜੀ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਸੰਗ ਢੇਸੀਆਂ। ਤੁਹਾਨੂੰ ਅੱਜ ਢੇਸੀਆਂ ਦਰਸ਼ਨ ਕਰਾਉਣੇ ਆ। ਇਹ ਜਾਣਾ ਗੈਰੀ ਸੰਧੂ ਦੇ ਪਿੰਡ ਦੇ ਕੋਲ, ਰੁੜਕਾ ਕਲਾਂ ਪਾਰ ਕਰਕੇ ਸੰਗ ਢੇਸੀਆਂ ਪਿੰਡ ਆਉਂਦਾ, ਉੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਮੱਥਾ ਟੇਕਣ ਜਾਣਾ ਹੈ। ਤੇ ਜਾਣੇ ਲਾਡੋਵਾਲ ਵਾਲੇ ਟੋਲ ਦੇ ਉੱਤੇ ਆ ਗਏ ਆਪਾਂ। ਇੱਥੇ ਜਾਮ ਜਿਹਾ ਵਾਹਵਾ ਲੱਗ ਜਾਂਦਾ ਕਦੇ ਕਦੇ। ਨਾਲ ਆਰਮੀ ਦੀਆਂ ਗੱਡੀਆਂ, ਕਾਨਵਾਈ ਚੱਲਦੀ ਰਹਿੰਦੀ ਇੱਥੇ ਤਾਂ। ਠੰਡ ਬੜੀ ਆ ਮਿੱਤਰੋ। ਸਵੇਰੇ ਮੈਂ ਨਿਕਲਿਆ, ਤੜਕੇ ਦਾ ਮੈਂ ਨਿਕਲਿਆ ਹੈ 8 ਵਜੇ ਦਾ। ਆਫਿਸ ਗਿਆ, ਕੰਮ ਕੀਤੇ ਜਾ ਕੇ, ਤੇ ਹੁਣ ਇੱਧਰ ਨੂੰ। ਪਹਿਲਾਂ 6 ਵਜੇ ਨਿਕਲਣਾ ਸੀ, ਥੋੜ੍ਹੀ ਘੇਸਲ ਜਿਹੀ ਮਾਰ ਗਿਆ। ਹੁਣ ਉੱਠੇ ਆ ਤੇ ਨਿਕਲਦੇ ਆ, ਕਰਦੇ ਆ ਦਰਸ਼ਨ ਮੇਲੇ। ਵਾਹਿਗੁਰੂ ਸੱਚੇ ਪਾਤਸ਼ਾਹ, ਸਮਰੱਥ ਗੁਰੂ, ਸਮਰੱਥ ਗੁਰੂ, ਸਿਰ ਹੱਥ ਧਰਿਓ। ਗੰਨੇ ਦੀਆਂ ਟਰਾਲੀਆਂ। ਇਹ ਕਰਦੇ ਆ ਪਰਮਾਤਮਾ ਦੇ ਨਾਲ ਦਰਸ਼ਨ ਮੇਲੇ। ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੀਂ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖਿਓ। ਲੋ ਬਈ ਮਿੱਤਰ ਪਿਆਰਿਓ, ਇਹ ਆ ਗਿਆ ਆਪਾਂ ਗੁਰਦੁਆਰਾ ਸਾਹਿਬ, ਦਰਸ਼ਨ ਮੇਲੇ ਕਰ ਲਏ। ਇਹ ਖੱਬੇ ਹੱਥ ਗੁਰਦੁਆਰਾ ਸਾਹਿਬ ਆ, ਸੰਗ ਢੇਸੀਆਂ। ਇੱਥੋਂ ਦੀ ਵੇਸਣ ਬੜਾ ਸਵਾਦ, ਤਾਜ਼ਾ ਵੇਸਣ ਬਣਾਉਂਦੇ ਆ। ਆਹ ਦੁਕਾਨਾਂ ਵਾਲਿਆਂ ਮੈਂ ਲੈ ਲਿਆ ਵੇਸਣ। ਵਾਹਿਗੁਰੂ ਸੱਚੇ ਪਾਤਸ਼ਾਹ। ਜਿਹੜਾ ਜਲੰਧਰ ਕਪੂਰਥਲੇ ਦਾ ਏਰੀਆ ਨਾ, ਇਹ ਬਹੁਤ ਵਧੀਆ, ਸ਼ਾਂਤੀ, NRI ਵਾਲਾ ਏਰੀਆ, ਸ਼ਾਂਤੀ ਹੋ ਰਹਿੰਦੀ ਇੱਥੇ। ਆਹ ਲਿਖਿਆ ਰੁੜਕਾ ਫਗਵਾੜਾ, ਆਪਾਂ ਰੁੜਕੀ ਹੋ ਕੇ ਜਾਣਾ, ਰੁੜਕਾ ਕਲਾਂ। ਹੋਰ ਸੁਣਾਓ ਸੱਜਣੋ ਮਿੱਤਰੋ, ਚੜ੍ਹਦੀ ਕਲਾ ਚੋਂ, ਠੀਕ ਠਾਕ ਹੋ, ਸਿਹਤਾਂ, ਘਰ ਪਰਿਵਾਰ? ਲੰਗਰ ਛਕ ਲਿਆ ਬਾਬਾ ਜੀ ਦਾ, ਨਜ਼ਾਰਾ ਵੱਜ ਗਿਆ। ਠੰਡ ਤੇ ਚਿੱਬ ਕੱਢੀ ਆਉਂਦੀ ਆ। ਸਵੇਰੇ 9 ਡਿਗਰੀ ਟੈਂਪਰੇਚਰ ਸੀ, ਇੱਥੇ 8 ਆ। ਇੱਧਰ ਮੀਂਹ ਵੀ ਬੜਾ ਪੈਂਦਾ। ਆਹ ਖੇਤ ਵੀ ਹਰੇ, ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਘੁੰਮ ਕੇ ਮੈਂ ਦੇਖ ਆਇਆ ਦੁਨੀਆ ਸਾਰੀ, ਸਾਡੀ ਵੀ ਜਵਾਨੀ ਰੱਬਾ ਲੰਘ ਜਾਵੇ ਸੌਖੀ ਕਿਤੇ, ਲੰਘ ਜਾਣ ਤੇਰੀ ਸ਼ਰਾਬ ਵਰਗੀ।
ਹੋ ਮਿਲਣਾ ਹੋਵੇ ਜੇ ਪਹਿਲੀ ਉਮਰੇ ਕੁੜੀ ਨੂੰ, ਸੇਵ ਜਗ੍ਹਾ ਨੀ ਕੋਈ ਕਮਾਦ ਵਰਗੀ। ਇਹ ਹੈ ਜੀ ਅਸਲੀ ਘਰ ਸਿਵੇ। ਆਖਰ ਬੰਦੇ ਦੀ ਦੌੜ ਇੱਥੇ ਤੱਕ ਹੀ ਹੈ, ਜਿੰਨਾ ਮਰਜ਼ੀ ਦੌੜ ਲੇ ਬੰਦਾ, ਬੰਦੇ ਨੇ ਆਖਰ ਨੂੰ ਸੱਜਣਾ ਆਉਣਾ ਇੱਥੇ ਹੀ ਹੈ, ਚਾਹੇ ਉਹ ਵਾਲੇ ਕਿਸੇ ਵੀ ਦੇਸ਼ ਦੇ ਸਿਵੇ ਹੋਣ। ਭੱਠੀ ਵਿੱਚ ਬਲ ਜਾਣਾ ਹੋਵੇ, ਸਿਵਿਆਂ 'ਚ ਬਲਣਾ ਹੋਵੇ, ਬੰਦਾ ਕਿਤੇ ਵੀ ਰਹਿੰਦਾ ਹੋਵੇ, ਇਸ ਦੁਨੀਆ ਜਹਾਨ ਨੂੰ ਛੱਡ ਕੇ, ਗੱਡੀਆਂ, ਕਾਰਾਂ, ਕੋਠੀਆਂ, ਸਾਰਾ ਕੁਛ ਫੱਟ ਦੇਣੇ ਛੱਡ ਕੇ ਤੇ ਪੰਜ ਤੱਤਾਂ 'ਚ ਵਿਲੀਨ ਹੋ ਜਾਂਦਾ ਬੰਦਾ। ਬੰਦੇ ਨੂੰ ਮਿੰਟ ਲੱਗਦਾ ਕਾਇਆ ਕਲਪ ਹੁੰਦਿਆਂ ਨੂੰ। ਐਡਾ ਵੱਡਾ ਸਾਮਰਾਜ ਕੋਈ ਬਣਾ ਦਿੰਦਾ ਹੈ ਪਿੱਛੇ ਆਪਦੇ ਜਵਾਕਾਂ ਖਾਤਰ, ਆਪਦੇ ਪਰਿਵਾਰ ਖਾਤਰ। ਉਹਦਾ ਪਰਿਵਾਰ ਉਹਨੂੰ ਸਾਂਭਦਾ ਆ, ਕੋਈ ਚਾੜਦਾ ਆ। ਯਾਦ ਰੱਖਿਆ ਜਾਂਦਾ ਹੈ ਜਿਸ ਬੰਦੇ ਨੇ ਕੋਈ ਚੰਗੇ ਕੰਮ ਕੀਤੇ ਹੋਣ, ਵੀ ਉਹ ਆਪਦੀ ਪੁਸ਼ਤਾਂ ਦੇ ਖਾਤਰ ਬਣਾ ਕੇ ਗਿਆ, ਆਪਦੇ ਵੱਡਿਆਂ ਨੂੰ ਦੇ ਗਿਆ ਜਾਂ ਛੋਟਿਆਂ ਦਾ ਨਾਂ ਰੌਸ਼ਨ ਕਰ ਗਿਆ। ਬਾਕੀ ਜ਼ਿੰਦਗੀ ਆ ਸੱਜਣੋ ਇਹ, ਜਿਹਨੇ ਆਉਣਾ ਆ ਉਹਨੇ ਜਾਣਾ ਆ, ਕੁਦਰਤ ਦਾ ਖੇਡ ਆ। ਹਰ ਪੰਛੀ, ਜੀਵ, ਜਾਨਵਰ, ਜੋ ਚੀਜ਼ ਕੁਦਰਤ ਨੇ ਪੈਦਾ ਕੀਤੀ ਹੈ, ਉਹ ਇੱਕ ਦਿਨ ਇਸ ਜਹਾਨ ਤੋਂ ਉਹਨੇ ਲੈ ਜਾਣੀ ਆਪਣੇ ਸਮੇਂ ਮੁਤਾਬਕ। ਬਹੁਤ ਵਿਸ਼ਾਲ ਕੁਦਰਤ ਹੈ ਨਾ। ਓਏ ਮਿੱਤਰ ਪਿਆਰੇ, ਠੰਡ ਇੰਨੀ ਕਿਉਂ ਆ? ਟੈਂਪਰੇਚਰ 8 ਡਿਗਰੀ ਦਿਖਾ ਰਿਹਾ ਓਏ ਸੋਹਣਿਆ। ਲਓ ਜੀ ਮਿੱਤਰੋ, ਹੋ ਗਏ ਅੱਜ ਆਪਾਂ ਟਾਈਮ ਨਾਲ ਹੀ ਵਿਹਲੇ, 9 ਵੱਜ ਗਏ। 10 ਕੁ ਮਿੰਟ ਘਰ ਪਹੁੰਚਦਿਆਂ ਨੂੰ ਲੱਗਣੇ ਆ। ਤੇ ਬਾਪੂ ਸ਼੍ਰੀ ਕੋਲ ਬੈਠੀਏ ਅੱਜ, ਗੱਲਾਂ ਬਾਤਾਂ ਮਾਰੀਏ ਜਰਾ ਬਾਪੂ ਆਪਣੇ ਨਾਲ ਅੱਜ। ਗੱਡੀ ਚ ਲਾ ਲਈਏ ਹੀਟਰ, RPM ਲਾ ਲੈਣ ਦੋ ਥੱਲੇ। ਕੰਮ ਆਪਣਾ ਅੱਜ ਦਾ ਹੋ ਗਿਆ ਕੰਪਲੀਟ ਤੇ ਬਾਬਾ ਮਿਹਰ ਬਣਾਈ ਰੱਖੇ ਸਾਰਿਆਂ ਤੇ, ਸਿਹਤਾਂ ਠੀਕ ਰਹਿਣ ਸਾਰਿਆਂ ਭਰਾਵਾਂ ਦੀਆਂ। ਤੇ ਅਸੀਂ ਤੇ ਵੀਰੇ ਰੱਖ ਹੀ ਰਹੇ ਆਂ ਧਿਆਨ, ਦਵਾਈ ਖਾ ਰਹੇ ਆਂ, ਸਰੀਰ ਹੋ ਜਾਏਗਾ ਪੂਰਾ ਕਾਇਮ, ਹਜੇ ਹੈਗੀ ਆ ਕਸਰ। ਥੋੜ੍ਹੇ ਜਿਹੇ ਦਿਨ ਖੁੱਲ੍ਹਦੇ ਆ ਤੇ ਕਸਰਤ ਕਰਨੀ ਸ਼ੁਰੂ ਕਰਦੇ ਆ। ਥੋੜ੍ਹਾ ਸਰੀਰ ਨਾਲ ਵੀ ਜ਼ੋਰ ਅਜ਼ਮਾਇਸ਼ੀ ਜ਼ਰੂਰੀ ਹੈ। ਤੇ ਬਾਬਾ ਮਿਹਰ ਬਣਾਈ ਰੱਖੇ ਸੱਚੇ ਪਾਤਸ਼ਾਹ। ਵਾਹਿਗੁਰੂ, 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 ਵਾਹਿਗੁਰੂ। ਅੱਜ ਨਾਲੇ ਆਪਾਂ ਦਰਸ਼ਨ ਕਰਕੇ ਆਏ ਸੀਗੇ। ਬੱਤੀ ਬਾਲੀ ਨਹੀਂ ਮੈਂ ਮੇਰੇ ਵਰਗਾ ਜੱਟ। ਆਏ ਤੇ ਸਤਿ ਸ੍ਰੀ ਅਕਾਲ ਹੀ ਹੋ ਗਿਆ ਕੰਮ। ਲੱਸੀ ਵਾਲਾ ਕੰਮ ਹੋ ਗਿਆ ਸੱਜਣ ਪਿਆਰੇ, ਬੱਤੀ ਬਾਲਣ ਦੇ ਚੱਕਰ 'ਚ ਗੱਡੀ ਬੰਦ ਕਰ ਲਈ।
ਰੰਨਾਂ ਸੱਜੇ ਖੱਬੇ ਨੀ, ਡਾਉਣ ਬੈਠੇ ਬੰਬੇ ਨੀ। ਆਓ, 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 ਥੋੜਾ ਨੇੜੇ, ਥੋੜਾ ਨੇੜੇ, ਥੋੜਾ ਨੇੜੇ ਹੋ ਕੇ ਆਓ। ਝੂਠ ਜਿਤਨਾ ਡਾਲੇ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ। ਓ ਵਾਹਿਗੁਰੂ, ਵਾਹਿਗੁਰੂ। ਰੱਬ ਦਾ ਇਹ ਨਾਂ ਚੰਗਾ ਲਈਏ ਜੇ ਤਾਂ ਚੰਗਾ। ਬਹੁਤ ਮੁਸੀਬਤਾਂ ਕੱਟ ਕੇ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਅੱਜ ਠੰਡ ਰਿਕਾਰਡ ਤੋੜ ਗਈ ਯਾਰ, ਥੋੜ੍ਹੀ ਜਿਹੀ ਧੁੱਪ ਲੱਗੀ ਸੀ, ਬਿਲਕੁਲ ਥੋੜ੍ਹਾ ਜਿਹਾ ਦਿਨ ਲੱਗਿਆ ਸੀ ਅੱਜ। ਬਾਕੀ ਦੇਖਦੇ ਆਂ ਕੀ ਬਣਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਲਗੀਰਾਂ ਦਾ। ਕੀ ਪੁੱਛਦੇ ਓ ਹਾਲ ਫਕੀਰਾਂ ਦਾ। ਕਿਆ ਬਾਤ ਹੈ ਸ਼ਿਵ ਕੁਮਾਰ ਬਟਾਲਵੀ ਸਾਹਿਬ। ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਯਾਰ ਮੇਰੇ ਸਾਰੇ ਹੁੰਮ ਹੁਮਾ ਕੇ ਚੱਲਣਗੇ। ਚੱਲਣਗੇ ਨਾਲ ਤਾਂ ਦੁਸ਼ਮਣ ਵੀ ਸਾਰੇ, ਉਹ ਗੱਲ ਹੈ ਵੱਖਰੀ ਕਿ ਮੁਸਕਰਾ ਕੇ ਚੱਲਣਗੇ। ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ। ਬਾਬਾ ਜੀ, ਕਿਉਂ ਨੁਕਸਾਨ ਕਰਨਾ ਸ਼ੀਸ਼ਾ ਤੁਹਾਡੀ ਟੈਂਪੂ ਤੇ ਨਹੀਂ ਕੋਈ।
ਕੀ ਕਰੀਏ ਯਾਰ ਇਹਨਾਂ ਦਾ? ਸੱਟ ਖਾਓਗੇ ਆਪ, ਨਾਲੇ ਸਾਡੇ ਸੱਟ ਵੱਜੇਗੀ। ਹਾਏ, ਮੁੱਦਤਾਂ ਬਾਅਦ ਯਾਦ ਆਈ ਸੱਜਣਾਂ ਦੀ। ਕਿਆ ਬਾਤ ਹੈ ਨਾ। ਆਪਣੇ ਕਈ ਬੇਗਾਨੇ ਜਿਹੜੇ ਭੁੱਲ ਗਏ, ਟਾਵੇਂ ਟਾਵੇਂ ਯਾਦ ਜੋ ਜਿਹੜੇ ਭੁੱਲ ਗਏ। ਯਾਰ, ਏਦਾਂ ਨਾ ਮੇਰੇ ਨਾ ਇੱਕ ਸੁਭਾਅ ਆ ਮੇਰਾ ਏਦਾਂ ਦਾ, ਜਿਹੜਾ ਮੈਨੂੰ ਆਪਣਾ ਲੱਗਦਾ ਨਾ ਵੀ ਇਹ ਮੇਰਾ ਆਪਣਾ ਆ, ਮੈਂ ਉਹਦਾ ਬਹੁਤ ਕਰਦਾ, ਲੋੜ ਤੋਂ ਜ਼ਿਆਦਾ। ਮੈਨੂੰ ਕਰਨਾ ਨਹੀਂ ਚਾਹੀਦਾ, ਪਰ ਅਕਸਰ ਨਾ ਉਹ ਬੰਦਾ ਦੂਰ ਹੋ ਜਾਂਦਾ ਮੇਰੇ ਤੋਂ, ਜਾਂ ਮੈਂ ਉਹ ਤੋਂ ਦੂਰ ਹੋ ਜਾਂਦਾ ਜਾਂ ਉਹ ਮੇਰੇ ਤੋਂ ਦੂਰ ਹੋ ਜਾਂਦਾ। ਇਹ ਮੇਰੇ ਨਾਲ ਕਰਮ ਹੀ ਐਸੇ ਨੇ, ਮੁਕੱਦਰ ਹੀ ਸਾਲੇ ਇਹੋ ਜਿਹੇ ਨੇ, ਬੰਦਾ ਕਰੇ ਕੀ, ਹੈ ਨਾ? ਬੰਦੇ ਦੇ ਮੁਕੱਦਰ ਹੀ ਨਹੀਂ ਸਾਥ ਦੇਣਾ ਜਦੋਂ, ਹੈ ਨਾ, ਬੰਦਾ ਕਰ ਵੀ ਕੀ ਸਕਦਾ, ਪਰ ਕਿਸਮਤ ਇਹੋ ਜਿਹੀ ਆ। ਇਸ ਲਈ ਮੈਂ ਪਿਆਰ ਪਿਊਰ ਵਾਲਾ ਨਾ, ਕੀ ਦੱਸੀਏ ਮੈਟਰ, ਇਹ ਔਖਾ ਮਾਹੌਲ ਆ। ਜ਼ਿੰਦਗੀ ਜੀਓ ਤੇ ਨਜ਼ਾਰੇ ਲਓ ਬਸ। ਦੁਨੀਆ ਪਿਆਰ ਕਰਦੀ ਆ ਸੱਜਣਾ ਪੈਸੇ ਨੂੰ। ਪੈਸਾ ਹੈ ਤਾਂ ਰਿਸ਼ਤੇਦਾਰ ਆ, ਯਾਰ ਬੇਲੀ ਨੇ, ਮਾਹੌਲ ਚਾਲ ਆ, ਸਾਰਾ ਕੁਝ ਪੈਸੇ ਨਾਲ ਹੀ ਹੈ। ਤੁਸੀਂ ਚਾਰ ਜਾਣੇ ਕਿਤੇ ਬਾਹਰ ਗਏ ਹੋ ਖਾਣ ਪੀਣ, ਤੇ ਬਾਈ ਜੀ ਜੇ ਦੋ ਦਿਨ ਤੁਹਾਡੇ ਯਾਰਾਂ ਨੇ ਪੈਸੇ ਦੇ ਦਿੱਤੇ, ਤੀਸਰੇ ਦਿਨ ਤੁਹਾਨੂੰ ਦੇਣੇ ਪੈਣਗੇ। ਪੈਸਾ ਵੀ ਜ਼ਰੂਰੀ ਹੈ ਮਿੱਤਰ ਮੇਰੇ, ਪੈਸੇ ਬਗੈਰ ਗਤੀ ਨਹੀਂ ਹੈ। ਪੈਸਾ ਹੀ ਪੈਸਾ ਜਿਵੇਂ ਚਲਾਈ ਜਾਂਦਾ, ਦੁਨੀਆ ਚੱਲੀ ਜਾਂਦੀ ਹੈ ਨਾ। ਗਾਣਾ ਸੁਣਿਆ ਆਪਾਂ, ਪੈਸੇ ਦੀ ਖੇਡ ਆ ਸੱਜਣ ਪਿਆਰੇ, ਮਾਇਆ ਮੋਹਣੀ ਹੈ, ਲੈ ਬਹਿੰਦੀ ਬੰਦਿਆਂ ਨੂੰ ਨਾ, ਵੱਡੇ ਵੱਡਿਆਂ ਨੂੰ ਲੈ ਬਹਿੰਦੀ, ਆਪਾਂ ਕਿਹੜੀ ਚੀਜ਼ ਆ ਵੀਰੇ। ਇਹਨਾਂ ਦਾ ਬਹੁਤ ਵੱਡੇ ਵੱਡੇ ਘਰ ਉਜਾੜ ਤੇ, ਬਹੁਤਿਆਂ ਨੂੰ ਬਣਾ ਤਾ, ਬਹੁਤਿਆਂ ਨੂੰ ਉਜਾੜ ਤਾ, ਕੋਈ ਫਰਕ ਨਹੀਂ ਪੈ ਚੱਲਾ ਕਿਸੇ ਨੂੰ। ਇੱਥੇ ਸਾਲਾ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ, ਕਿਸੇ ਦਾ ਕੋਈ ਮਰੇ ਕੋਈ ਜੀਵੇ, ਫੱਟ ਦੇਣੇ ਭੈਣ ਦੀ ਹੈਗਾ ਵੰਡ ਕੇ ਅਗਲੇ ਦਾ ਹਿੱਸਾ। ਕਈ ਸਿਆਣੇ ਆ, ਚੁੱਪ ਚਪੀਤੇ ਵੰਡ ਲੈਂਦੇ ਆ, ਕਈ ਲੜ ਕੇ ਵੰਡ ਲੈਂਦੇ ਆ, ਟੁਕੜੇ ਤਾਂ ਹੋਣੇ ਹੀ ਆ। ਉਹ ਜਿਹੜਾ ਕਮਾਉਂਦਾ ਰਹਿ ਗਿਆ ਸਾਰੀ ਉਮਰ, ਘੀਸੀਆਂ ਕਰਦਾ ਰਹਿ ਗਿਆ। ਮੈਂ ਬਹੁਤ ਚਿਰ ਪਹਿਲਾਂ ਇੱਕ ਕਵਿਤਾ ਲਿਖੀ ਸੀਗੀ ਇਸੇ ਚੀਜ਼ ਤੇ ਕਿ ਅਰਥੀ ਚੁੱਕ ਕੇ ਤੁਰ ਸਿਵਿਆਂ ਨੂੰ, ਕੁਝ ਰੋਂਦੇ ਤੇ ਕੁਝ ਹੱਸਦੇ ਸੀ। ਉਹਦੀ ਕਮਾਈ ਜਾਇਦਾਦ ਵਿੱਚੋਂ ਇੱਕ ਵੱਖਰਾ ਹਿੱਸਾ ਮੰਗਦੇ ਸੀ। ਮੈਨੂੰ ਯਾਦ ਨਹੀਂ, ਮੈਨੂੰ ਹੁਣ ਇੰਨੀ ਕੁ ਯਾਦ ਆ, ਮੈਂ ਲਿਖੀ ਸੀ ਬਹੁਤ ਚਿਰ ਪਹਿਲਾਂ। ਇਹ ਦਸਤੂਰ ਹੈ ਦੁਨੀਆ ਦਾ, ਹੈ ਨਾ, ਇਹ ਹੋਣਾ ਹੀ ਹੋਣਾ ਇੱਕ ਦਿਨ।
ਜ਼ਿੰਦਗੀ ਜੀਓ ਸੱਜਣੋ। ਮੈਂ ਵੀ ਕਹਿੰਦਾ ਰਹਿੰਦਾ, ਕਈ ਵਾਰ ਆਪਾਂ ਵੀ ਬਹੁਤ ਟੈਨਸ਼ਨ 'ਚ ਆ ਜਾਈਦਾ, ਸਮਝ ਹੀ ਨਹੀਂ ਆਉਂਦਾ ਵੀ ਜਿਵੇਂ ਰਾਹ ਹੀ ਬੰਦ ਹੋ ਗਏ ਹੁੰਦੇ ਸਾਰੇ। ਪਰ ਉਹ ਕੁਛ ਟਾਈਮ ਲਈ, ਕੁਛ ਘੰਟਿਆਂ ਲਈ, ਕੁਛ ਦਿਨਾਂ ਲਈ ਤੁਹਾਨੂੰ ਪਰਮਾਤਮਾ ਕੋਈ ਬਹੁਤ ਤੰਗ ਨਹੀਂ ਰੱਖ ਸਕਦਾ। ਉਹਨੂੰ ਪਤਾ ਆ ਵੀ ਇਹ ਮੇਰਾ ਪੁੱਤਰ ਆ, ਮੇਰਾ ਬੱਚਾ ਆ, ਮੇਰੀ ਧੀ ਆ ਜਾਂ ਜੋ ਵੀ ਆ, ਵੀ ਉਹਨੂੰ ਬਸ ਉਹਦਾ ਹੁਣ ਨਹੀਂ, ਉਹਦੀ ਪੇਸ਼ੈਂਸ ਖਤਮ ਹੁੰਦੀ ਜਾਂਦੀ ਆ, ਨਹੀਂ ਉਹਨੂੰ ਕੰਟਰੋਲ 'ਚ, ਹੈ ਨਾ। ਬਾਕੀ ਤੁਸੀਂ ਵੀ ਕਾਬੂ ਰੱਖੋ ਆਪਣੇ ਆਪ ਤੇ। ਮੈਂ ਤਾਂ ਬਹੁਤ ਕੋਸ਼ਿਸ਼ ਕਰਦਾ ਆ ਕਾਮ ਰਹਿਣ ਦੀ, ਪਰ ਮੇਰਾ ਥੋੜ੍ਹਾ ਸੁਭਾਅ ਇੱਦਾਂ ਦਾ, ਮੇਰੇ ਕੋਲ ਥੋੜ੍ਹੀ ਗਰਮਜੋਸ਼ੀ ਹੋ ਜਾਂਦੀ ਆ, ਪਰ ਮੈਂ ਆਪਦੇ ਆਪ ਨੂੰ ਬਹੁਤ ਕੰਟਰੋਲ ਰੱਖਣ ਦੀ ਕੋਸ਼ਿਸ਼ ਕਰਦਾ। ਬਾਕੀ ਮਿੱਤਰੋ, ਜ਼ਿੰਦਗੀ ਜੀਓ, ਆਨੰਦ ਲਓ, ਮੌਜਾਂ ਮਾਣੋ, ਹੱਸਦੇ ਖੇਡਦੇ ਰਹੋ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ ਨਵੀਂ ਐਨਰਜੀ ਦੇ ਨਾਲ।